Mohali Congress party ਦੇ ਜ਼ਿਲ੍ਹਾ ਪ੍ਰਧਾਨ ਪਹਿਲਵਾਨ ਅਮਰਜੀਤ ਸਿੰਘ ਗਿੱਲ ਵੱਲੋਂ ਲੋਕ ਸੇਵਾ ਨੂੰ ਮੁੱਖ ਰੱਖਦੇ ਹੋਏ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ, ਜਿਸ ਦੇ ਚੱਲਦੇ ਹੋਏ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਪਿੰਡ ਵਾਸੀਆਂ ਦੀਆਂ ਸਮੱਸਿਆਵਾਂ ਤੇ ਸ਼ਹਿਰੀ ਖੇਤਰ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਅਮਰਜੀਤ ਗਿੱਲ ਅਤੇ ਉਹਨਾਂ ਦੀ ਟੀਮ ਵੱਲੋਂ ਸੁਣਿਆ ਜਾ ਰਿਹਾ ਹੈ ਅਤੇ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਮੋਹਾਲੀ ਜ਼ਿਲ੍ਹੇ ਦੇ ਅਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਅਮਰਜੀਤ ਸਿੰਘ ਗਿੱਲ ਨਾਲ। ਵੇਖੋ ਪੂਰੀ ਰਿਪੋਰਟ।
ਅਸੀਂ ਆਪਣੇ ਦਫ਼ਤਰ ਵਿਖੇ ਤੁਸੀਂ ਆਏ, ਜੀ ਆਇਆਂ ਆਖਦੇ ਹਾਂ। ਤੇ ਰਹੀ ਗੱਲ ਸਮੱਸਿਆ ਦੀ, ਅਸੀਂ ਲੋਕ ਮਿਲਣੀ ਦੌਰਾਨ ਆਪਣੇ ਹਲਕੇ 'ਚ ਵੱਖ-ਵੱਖ ਪਿੰਡਾਂ 'ਚ ਜਾ ਰਹੇ ਮੋਹਾਲੀ ਦੇ, ਤੇ ਲੋਕਾਂ ਦੀਆਂ ਬਹੁਤ ਹੀ ਮਤਲਬ ਜ਼ਰੂਰਤਾਂ, ਮੰਗਾਂ ਜੋ ਕਿ ਅਧੂਰੀਆਂ ਪਈਆਂ, ਕੋਈ ਸਾਰ ਨਹੀਂ ਲੈ ਰਿਹਾ ਪਿੰਡਾਂ ਦੀ ਤੇ ਲੀਡਰਲੈਸ ਪਿੰਡ ਨੇ। ਮਤਲਬ ਜੇ ਮੇਰੇ ਖਿਆਲ ਨਾਲ ਦੇਖਿਆ ਜਾਵੇ ਤਾਂ ਅੱਜ ਦੀ ਡੇਟ 'ਚ ਪਿੰਡ ਸਾਡੇ ਲਵਾਰਿਸ ਨੇ। ਹਾਂਜੀ।
ਔਰ ਸਮੱਸਿਆ ਕੀ ਨੇ ਔਰ
ਪਿੰਡਾਂ ਦੀ ਕੋਈ ਵੀ ਸਾਰ ਨਹੀਂ ਲੈ ਰਿਹਾ। ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਉਹਨਾਂ ਦੇ ਨੁਮਾਇੰਦੇ ਵੀ ਨਹੀਂ ਪਿੰਡਾਂ 'ਚ ਜਾ ਰਹੇ ਤੇ ਪਿੰਡਾਂ ਦੇ ਲੋਕ ਜਿਹੜੇ ਬਹੁਤ ਦੁਖੀ ਨੇ। ਉਹ ਕਹਿੰਦੇ ਵੀ ਸਾਨੂੰ ਅਜੇ ਤੱਕ ਕੋਈ ਬੁਨਿਆਦੀ ਸਹੂਲਤਾਂ ਨਹੀਂ ਮਿਲੀਆਂ, ਨਾ ਕੋਈ ਬਿਜਲੀ, ਨਾ ਪਾਣੀ, ਨਾ ਸਿਹਤ, ਨਾ ਸਿੱਖਿਆ, ਕਿਤੇ ਵੀ ਕੰਮ ਨਹੀਂ ਹੋ ਰਿਹਾ, ਜੋ ਕਿ ਗਰਾਊਂਡ ਪੱਧਰ 'ਤੇ ਕੰਮ ਕਰਨ ਦੀ ਅੱਜ ਬਹੁਤ ਲੋੜ ਹੈ। ਇਸ ਕਰਕੇ ਅਸੀਂ ਹਰ ਪਿੰਡ 'ਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਹਾਂ ਤੇ ਉਹਨਾਂ ਪ੍ਰਸ਼ਾਸਨ ਨੂੰ ਵੀ ਅਸੀਂ ਜਗਾਉਂਦੇ ਹਾਂ ਵੀ ਤੁਸੀਂ ਇਹਨਾਂ ਦੇ ਮਸਲੇ ਹੱਲ ਕਰੋ। ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਗਰਾਊਂਡ 'ਤੇ ਉਤਰ ਕੇ ਇਹਨਾਂ ਦੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ, ਉਹ ਤੁਰੰਤ ਹੱਲ ਕੀਤੀਆਂ ਜਾਣ।
ਸਰਕਾਰ ਦਾਅਵੇ ਕਰ ਰਹੀ ਹੈ ਕਿ 10 ਲੱਖ ਦੀ ਸਕੀਮ ਲਾਂਚ ਕਰ ਰਹੇ हैं, ਹੈਲਥ ਕਾਰਡ ਚਾਲੂ ਕਰ ਰਹੇ हैं, ਕੈਂਪ ਲਗਾਏ ਜਾਏਂਗੇ ਪਿੰਡਾਂ 'ਚ ਸਾਰੇ। ਤੁਸੀਂ ਇਸ ਬਾਰੇ ਕੀ ਕਹਿਣਾ?
ਦੇਖੋ ਜੀ, ਹਜੇ ਸਾਡੇ ਕੋਲ ਉਹਦੀ ਪੂਰੀ ਜਾਣਕਾਰੀ ਨਹੀਂ ਹੈ, ਆਪਾਂ ਐਵੇਂ ਗੱਲ ਕਹਿ ਦਈਏ। ਜਿਹੜੀ ਉਹ ਸਿਹਤ ਬੀਮਾ ਯੋਜਨਾ 10 ਲੱਖ ਦੀ ਲਾਂਚ ਕੀਤੀ ਹੈ, ਉਹਦੇ 'ਚ ਸਾਡੇ ਕੋਲ ਪੂਰੀ ਜਾਣਕਾਰੀ ਨਹੀਂ ਹੈ, ਇਸ ਕਰਕੇ ਮੈਂ ਕੁਛ ਉਹਦੇ 'ਚ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਇੱਕ ਕਾਂਗਰਸ ਦਾ ਕੀ ਸਟੈਂਡ ਹੈ? ਤੁਸੀਂ ਕਾਂਗਰਸ ਦੇ ਸੀਨੀਅਰ ਨੇਤਾ ਹੋ, ਜਿਹੜੇ ਰਾਸ਼ਨ ਕਾਰਡ ਭਾਜਪਾ ਸਰਕਾਰ ਵੱਲੋਂ ਕੱਟੇ ਜਾ ਰਹੇ ਨੇ, ਆਮ ਆਦਮੀ ਪਾਰਟੀ ਭਗਵੰਤ ਮਾਨ ਜੀ ਨੇ ਕਹਿ ਦਿੱਤਾ ਕਿ ਕਿਸੇ ਵੀ ਹਾਲਤ 'ਚ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ। ਕਾਂਗਰਸ ਦਾ ਕੀ ਸਟੈਂਡ ਹੈਗਾ? ਤੁਹਾਡੇ ਵੱਲੋਂ ਕੀ ਦਾ ਸਟੈਂਡ ਰਹੇਗਾ?
ਦੇਖੋ, ਇਹ ਬਹੁਤ ਹੀ ਮੰਦਭਾਗਾ, ਕਿਉਂਕਿ ਬਹੁਤ ਘਰ ਇਸ ਰਾਸ਼ਨ ਤੇ ਡਿਪੈਂਡ ਹੈ। ਜਿੱਦਾਂ ਅੱਜ ਮਹਿੰਗਾਈ ਦਾ ਦੌਰ ਹੈ, ਬਹੁਤ ਲੋਕ ਤੁਹਾਨੂੰ ਪਤਾ ਪ੍ਰੋਟੈਸਟ ਕਰ ਰਹੇ ਹੈ ਤੇ ਇਹ ਮਤਲਬ ਇਹ ਵਧਾਉਣੇ ਦਾ ਕੀ ਸੀ, ਜਿਹੜੇ ਇਹ ਕਟੌਤੀ ਕੀਤੀ ਜਾ ਰਹੀ ਹੈ ਭਾਜਪਾ ਵੱਲੋਂ, ਇਹ ਬਹੁਤ ਵੱਡੇ ਪੱਧਰ ਤੇ ਪੰਜਾਬ ਨਾਲ ਸਿਆਸਤ ਕੀਤੀ ਜਾ ਰਹੀ ਹੈ, ਕਿਉਂਕਿ ਇਹ ਪਹਿਲਾਂ ਤੋਂ ਹੀ ਵਿਤਕਰਾ ਹੁੰਦਾ ਆ ਰਿਹਾ ਕਿਸਾਨੀ ਦਾ। ਦੇਖ ਲਓ, ਹੋਰ ਹੋਰ ਦੌਰ ਚੱਲੇ ਹੈ ਜਿੱਥੇ ਭਾਜਪਾ ਨੇ ਪੰਜਾਬ ਨਾਲ ਧੱਕਾ ਹੀ ਕਰਦੀ ਆਈ ਹੈ। ਕੋਈ ਅਲੱਗ ਵੱਡਾ ਪੈਕੇਜ ਨਹੀਂ ਦਿੱਤਾ ਗਿਆ ਭਾਜਪਾ ਸਰਕਾਰ ਵੱਲੋਂ ਵੀ ਜਿੱਥੇ ਆਪਣਾ ਸੂਬਾ ਬਹਾਲ ਹੋਵੇ, ਆਪਾਂ ਪੰਜਾਬ ਲਈ ਬਿਹਤਰ ਕਰ ਸਕੀਏ, ਕਿਉਂਕਿ ਅੱਜ ਲੋੜ ਹੈ ਸਿੱਖਿਆ ਦੀ, ਸਿਹਤ ਦੀ, ਖੇਡ ਨੀਤੀਆਂ ਬਣਨ ਦੀ, ਜਿਸ ਕਰਕੇ ਆਪਾਂ ਨੂੰ ਉੱਦਾਂ ਦੇ ਫੰਡ ਜਾਰੀ ਹੋਣੇ ਚਾਹੀਦੇ ਆ, ਆਪਾਂ ਨੂੰ ਪੈਸੇ ਦੀ ਲੋੜ ਹੈ, ਮਾਲੀ ਮਦਦ ਚਾਹੀਦੀ ਹੈ, ਜਿਸ ਕਰਕੇ ਆਪਣਾ ਪੰਜਾਬ ਜਿਹੜਾ ਸੂਬਾ ਉਹ ਪਿਛੜਿਆ ਮਤਲਬ ਮਹਿਸੂਸ ਹੁੰਦਾ। ਖੇਤੀ ਨੀਤੀ ਨਹੀਂ ਹੈ ਕੋਈ, ਕੋਈ ਕਿਸਾਨਾਂ ਨੂੰ ਕੋਈ ਵੱਡੀ ਰਾਹਤ ਨਹੀਂ ਮਿਲ ਰਹੀ। ਇਹ ਪਿੱਛੇ ਯੂਰੀਆ ਹੁਣ ਰੇਹਾਂ ਮਿਲਣੀਆਂ ਸੀ, ਉਹਨਾਂ ਤੇ ਮਹਿੰਗੇ ਰੇਹ ਮਿਲੇ ਹੈ, ਕਿਉਂਕਿ ਪਿੱਛੇ ਮਿਲੇ ਹੀ ਨਹੀਂ, ਲੋਕਾਂ ਨੂੰ ਬਹੁਤ ਪਰੇਸ਼ਾਨੀ ਕੱਟਣੀ ਪੈ ਰਹੀ ਹੈ। ਇਸ ਕਰਕੇ ਵੱਡੇ ਪੱਧਰ ਤੇ ਸੈਂਟਰ ਸਰਕਾਰ ਵੱਲੋਂ, ਭਾਜਪਾ ਦੀ ਸਰਕਾਰ ਵੱਲੋਂ ਜਿਹੜਾ ਮਤਰਈ ਮਾਂ ਵਾਲਾ ਜੋ ਸੁਭਾਅ ਪੇਸ਼ ਕੀਤਾ ਜਾ ਰਿਹਾ, ਬਹੁਤ ਹੀ ਮੈਂ ਕਹੂੰਗਾ ਮੰਦਭਾਗਾ।
ਮੋਹਾਲੀ ਸ਼ਹਿਰ ਦੀ ਸਮੱਸਿਆ ਦੀ ਅਗਰ ਗੱਲ ਕੀਤੀ ਜਾਏ ਤਾਂ ਮੋਹਾਲੀ ਸ਼ਹਿਰ 11ਵੇਂ ਨੰਬਰ 'ਤੇ ਸਫਾਈ ਸਵੱਛਤਾ ਵਿਵਸਥਾ 'ਚ ਆਇਆ ਹੈ। ਉਸ ਬਾਰੇ ਕੀ ਕਹਿਣਾ ਚਾਹੋਗੇ ਜੋ ਮੋਹਾਲੀ ਇੱਕ ਨੰਬਰ 'ਚ ਸੀ?
ਜਿਹੜਾ ਮੋਹਾਲੀ ਸ਼ਹਿਰ ਹੈ, ਇਹ ਬਿਆਨਬਾਜ਼ੀ ਨਹੀਂ ਤੇ ਆਪਸੀ ਰੰਜਿਸ਼ਾਂ ਕਾਰਨ ਇਹ ਜਿਹੜਾ ਪਿੱਛੇ ਚਲੇ ਗਿਆ। ਤੁਸੀਂ ਐ ਦੇਖੋ, ਐਡਾ ਸ਼ਹਿਰ ਡਿਵੈਲਪ ਹੋ ਗਿਆ ਇਹ, ਜਿੱਥੇ ਮਤਲਬ ਇਹ ਆਣ ਬਾਣ ਸ਼ਾਨ ਕਿਹਾ ਜਾਣ ਵਾਲਾ ਸਾਡਾ ਆਪਣਾ ਸ਼ਹਿਰ ਮੋਹਾਲੀ, ਜਿਹੜਾ ਕਿ ਹਰੇਕ ਬੰਦਾ ਇੱਥੇ ਵੱਡੇ ਤੋਂ ਵੱਡਾ ਕਾਰੋਬਾਰੀ, ਬਿਜ਼ਨਸਮੈਨ, ਮਤਲਬ ਹਰ ਤਰ੍ਹਾਂ ਦੇ ਵੱਡੇ ਅਫਸਰ ਤੋਂ ਇੱਥੇ ਰਹਿਣਾ ਪਸੰਦ ਕਰਦੇ ਆ। ਪਰ ਅੱਜ ਐਸੇ ਹਾਲਾਤ ਬਣ ਗਏ ਜਿੱਥੇ ਤੁਸੀਂ ਪਿੱਛੇ ਹੁਣ ਰੌਲਾ ਪੈ ਰਿਹਾ ਜਿਹੜਾ ਡੰਪਿੰਗ ਗਰਾਊਂਡ ਲਈ, ਕੂੜਾ ਸੁੱਟਣ ਲਈ ਵੀ ਜਗ੍ਹਾ ਨਹੀਂ ਹੈ ਮੋਹਾਲੀ 'ਚ, ਜਿੱਥੇ ਕਿ ਗਮਾਡਾ ਹਜ਼ਾਰਾਂ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਵੇਚ ਰਹੀ ਹੈ ਤੇ ਇੱਕ ਡੰਪਿੰਗ ਗਰਾਊਂਡ ਲਈ ਜਗ੍ਹਾ ਨਹੀਂ ਦੇ ਪਾਈ। ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ, ਸ਼ਹਿਰ ਵਾਸੀ ਬਹੁਤ ਦੁਖੀ ਨੇ, ਸਾਡੇ ਨਾਲ ਵੀ ਗੱਲਬਾਤ ਹੁੰਦੀ ਹੈ ਸ਼ਹਿਰ ਵਾਸੀਆਂ ਦੀ। ਤੇ ਪਰ ਮੌਜੂਦਾ ਐਮਐਲਏ ਸਾਹਿਬ ਤੇ ਮੇਅਰ ਸਾਹਿਬ ਬੈਠ ਕੇ ਇਹ ਇੱਕ ਮੀਟਿੰਗ, ਇੱਕ ਬੈਂਚ ਤੇ ਬੈਠ ਕੇ ਇਹ ਮਸਲਾ ਹੱਲ ਕਰ ਸਕਦੇ ਹੈ, ਕਿਉਂਕਿ ਇਹ ਸਾਗਰ ਜੀ ਗੱਲ ਇੱਦਾਂ ਵੀ ਇਹ ਕੁਛ ਗੱਲਾਂ ਹੁੰਦੀਆਂ ਵੀ ਜਿਹੜੀਆਂ ਪਹਿਲਾਂ ਕਰਨੀਆਂ ਚਾਹੀਦੀਆਂ ਸੀ ਤੇ ਆਪਾਂ ਉਹ ਅੱਜ ਜਿਹੜੀ ਨੌਬਤ ਆਈ ਹੈ ਉਹ ਆਉਣੇ ਨਾ ਦਿੰਦੇ। ਹੁਣ ਦੇਖੋ, ਪਹਿਲਾਂ ਸੁਣੋ, ਪਹਿਲਾਂ ਝੰਜੇੜੀ ਕਾਰਪੋਰੇਸ਼ਨ ਨੇ ਮੰਗ ਪੱਤਰ ਦਿੱਤਾ ਗਮਾਡਾ ਨੂੰ, ਪਹਿਲਾਂ ਝੰਜੇੜੀ ਦੀ ਗੱਲ ਆਈ ਵੀ ਉੱਥੇ ਜਗ੍ਹਾ ਦੇਣਗੇ, ਫਿਰ ਸਮਗੌਲੀ ਦੀ ਜਗ੍ਹਾ ਆਈ, ਉੱਥੇ ਵੀ ਜਗ੍ਹਾ ਨਹੀਂ ਮਿਲੀ ਕਿਉਂਕਿ ਤਿਆਰੀ ਓ ਨਹੀਂ ਹੈ ਉੱਥੇ।
ਆਪਾਂ ਇਸੇ
ਤੇ ਫਿਰ ਆਪਣਾ ਹੁਣ ਸਿਆਈ ਮਾਜਰੇ ਰੌਲਾ ਪਿਆ ਤੇ ਹੁਣ ਆ ਕੇ ਇਹ ਫਿਰ ਚੱਪੜਚਿੜੀ ਦੀ ਜ਼ਮੀਨ 'ਚ, ਹਾਲਾਂਕਿ ਸਟੇ ਆ ਉੱਥੇ ਦੇ ਆਪਣਾ ਇਹ 91 74 ਵਾਲਿਆਂ ਨੇ ਸਾਰਿਆਂ ਨੇ ਪਤਵੰਤੇ ਸੱਜਣਾ ਨੇ ਲਵਾਈ ਹੋਈ। ਫਿਰ ਇਹ ਧੱਕੇਸ਼ਾਹੀ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਕੰਮ ਕਿਵੇਂ ਕਰਨਾ ਗਰਾਊਂਡ ਤੇ, ਇਸ ਕਰਕੇ ਬਹੁਤ ਚਿੰਤਾ ਦਾ ਵਿਸ਼ਾ।
ਤੇ ਜਿਹੜੀ ਤੁਸੀਂ ਕਹਿ ਰਹੇ ਕਿ ਪਹਿਲੇ ਤਿਆਰੀ ਦੀ ਗੱਲ ਕਰੀਏ, ਅੱਜ ਹੜ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਕਿਆ ਤੁਹਾਨੂੰ ਲੱਗਦਾ ਕਿ ਜੇ ਪੰਜਾਬ ਸਰਕਾਰ ਮੁਕੰਮਲ ਤਿਆਰੀ ਪਹਿਲੇ ਕਰ ਲੈਂਦੀ ਬਰਸਾਤਾਂ ਲੈ ਕੇ ਤੇ ਇੰਨਾ ਨੁਕਸਾਨ ਨਾ ਹੁੰਦਾ, ਲੋਕ ਘਰੋਂ ਬੇਘਰ ਹੋ ਚੁੱਕੇ ਨੇ?
ਜਦੋਂ ਬਾਈ ਜੀ 8-800 ਕਰੋੜ ਇਸ਼ਤਿਹਾਰਬਾਜ਼ੀ ਤੇ ਬਜਟ ਰੱਖਿਆ ਜਾ ਰਿਹਾ, ਤੁਸੀਂ ਇਹ ਬੁਨਿਆਦੀ ਸਹੂਲਤਾਂ ਦਿਓ ਲੋਕਾਂ ਨੂੰ, ਇਹ ਪੱਕੇ ਕਰੇ ਜਾਣ, ਨਾਲੇ ਨਹਿਰਾਂ, ਸਤਲੁਜ ਜੋ ਵੀ ਹੈ ਜਿੱਥੇ ਵੀ ਹੈ ਉਹ ਪੱਕੇ ਪੱਕੇ ਕਰੇ ਜਾਣ। ਜਦੋਂ ਪੱਕੇ ਹੋ ਗਏ ਕਿਸੇ ਨੂੰ ਖਤਰਾ ਹੀ ਨਹੀਂ ਹੈ, ਠੀਕ ਹੈ ਨਾ। ਇਹ ਬਹੁਤ ਵੱਡਾ ਮਤਲਬ Punjab ਦਾ ਘਾਣ ਹੋ ਰਿਹਾ, ਜਿੱਥੇ ਬਾਈ ਜੀ ਜ਼ਮੀਨਾਂ ਤਬਾਹ ਹੋ ਗਈਆਂ, ਘਰ-ਬਾਰ ਢਹਿ ਗਏ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਇਹ ਮੈਂ ਕਹੂੰਗਾ ਵੀ ਇਹ ਬਿਨਾਂ ਤਜਰਬੇ ਤੋਂ ਇਹ ਬਹੁਤ ਵੱਡਾ ਘਾਣ ਹੈ Punjab ਦਾ।
ਤੇ ਸਰ, ਤੁਸੀਂ ਖਿਡਾਰੀ ਵੀ ਹੋ, ਪਹਿਲਵਾਨ ਹੋ, ਤੁਹਾਨੂੰ ਕੀ ਲੱਗਦਾ ਕਿ Punjab ਸਰਕਾਰ ਖਿਡਾਰੀਆਂ ਵਾਸਤੇ ਜੋ ਉਹਨਾਂ ਨੂੰ ਮਿਲਣਾ ਚਾਹੀਦਾ, ਕਿਆ ਉਹ ਪੂਰਾ ਦੇ ਰਹੀ ਨੇ ਉਹਨਾਂ ਨੂੰ?
ਨਹੀਂ ਬਾਈ ਜੀ, ਇੱਥੇ ਮਤਲਬ ਅੱਜ ਦੀ ਡੇਟ 'ਚ ਕਿ ਜੇ ਆਪਾਂ ਆਪਣੇ ਜ਼ਿਲ੍ਹੇ ਦੀ ਗੱਲ ਕਰੀਏ, ਮੈਨੂੰ ਲੱਗਦਾ ਵੀ ਕੋਈ ਵੀ ਖਿਡਾਰੀ ਨਹੀਂ ਇੱਥੇ ਪੈਦਾ ਹੋਇਆ, ਨਾ ਹੋ ਰਿਹਾ।
ਤੇ ਕੀ ਉਹਦਾ ਕਾਰਨ ਕੀ ਹੈਗਾ?
ਕਾਰਨ ਕੀ ਹੈ ਵੀ ਕਿਸੇ ਤਰ੍ਹਾਂ ਦੀ ਵੀ ਸਰਕਾਰ ਵੱਲੋਂ ਮਾਲੀ ਮਦਦ ਨਹੀਂ ਦਿੱਤੀ ਜਾ ਰਹੀ ਤੇ ਜੋ ਉਹਦਾ ਬਣਦਾ ਹੱਕ ਹੈ ਪਲੇਅਰ ਦਾ, ਉਹ ਉਹਨੂੰ ਮਿਲਦਾ ਨਹੀਂ। ਨਾ ਨੌਕਰੀਆਂ ਮਿਲਦੀਆਂ, ਨਾ ਉਹਦਾ ਮਾਣ ਸਤਿਕਾਰ ਵਧਾਇਆ ਜਾ ਰਿਹਾ, ਨਾ ਉੱਦਾਂ ਦੇ ਕੋਚ ਰਹੇ, ਨਾ ਉੱਦਾਂ ਦੇ ਜਿਹੜੇ ਪੁਰਾਣੇ ਜ਼ਮਾਨੇ 'ਚ ਆਪਾਂ ਕਹਿੰਦੇ ਸੀ ਖਲੀਫੇ, ਨਾ ਉਹ ਖਲੀਫੇ ਰਹੇ, ਨਾ ਗਰਾਊਂਡ ਰਹੇ ਪਿੰਡਾਂ 'ਚ, ਕਿਉਂਕਿ ਇਹ ਜ਼ਮੀਨਾਂ ਜਿੱਦਾਂ ਹੁਣ ਆਪਣੇ ਪਿੰਡ ਸ਼ਹਿਰਾਂ 'ਚ ਆ ਗਏ, ਇੱਥੇ ਤਾਂ ਬਿਲਕੁਲ ਹੀ ਨਹੀਂ ਰਹੇ ਤੇ ਜਿੱਥੇ ਹੈ ਵੀ ਹੈ ਉੱਥੇ ਖੇਡਾਂ ਨਹੀਂ ਰਹੀਆਂ ਤੇ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ। ਇਸ ਕਰਕੇ ਵੀ ਅਸੀਂ ਇਹ ਵੀ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਆਪਣੀਆਂ ਵਿਰਾਸਤੀ ਖੇਡਾਂ ਨੂੰ ਬਚਾਉਣ ਦੀ ਅੱਜ ਬਹੁਤ ਲੋੜ ਹੈ, ਤਾਂ ਕਿ ਗਰਾਊਂਡ ਨੌਜਵਾਨਾਂ ਨੂੰ ਇਹ ਵੀ ਬੇਨਤੀ ਕਰਦੇ ਵੀ ਗਰਾਊਂਡਾਂ 'ਚ ਆਪਣੀਆਂ ਕਬੱਡੀ, ਆਪਣੇ ਘੋਲ, ਹੋਰ ਆਪਣੀਆਂ ਦੌੜਾਂ, ਆਪਣੇ ਇਹੋ ਜਿਹੇ ਖੋ ਖੋ, ਅਰੇ ਅੱਛਾ ਜਿਹਨਾਂ ਨੂੰ ਅੱਧਿਆਂ ਦਾ ਬਾਂਦਰ ਕੀਲੇ, ਅਸੀਂ ਪਿੱਠੂ, ਜਿਹੜੇ ਇਹ ਬਹੁਤ ਇੱਦਾਂ ਦੀਆਂ ਪੁਰਾਣੀਆਂ ਜਿਹੜੀਆਂ ਵਿਰਾਸਤੀ ਖੇਡਾਂ ਸੀ, ਜਿਹੜੀਆਂ ਮਿਲਵਰਤਨ ਕਰਕੇ ਨੌਜਵਾਨਾਂ ਨੂੰ ਇਕੱਠੇ ਰੱਖਦੀਆਂ ਸੀ, ਉਹ ਵੀ ਅੱਜ ਕੱਲ੍ਹ ਖੇਡਾਂ ਗਾਇਬ ਹੋ ਗਈਆਂ।
ਤੇ ਭਗਵੰਤ ਮਾਨ ਸਰਕਾਰ ਤੇ ਕਹਿ ਰਹੀ ਕਿ ਹੁਣ ਆਪਾਂ ਬੈਲ ਦੀਆਂ ਦੌੜਾਂ, ਕਬੂਤਰਬਾਜ਼ੀ ਨੂੰ ਪ੍ਰਮੋਟ ਕਰਾਂਗੇ, ਇਹਨਾਂ ਨੂੰ ਅੱਗੇ ਲੈ ਕੇ ਆਵਾਂਗੇ।
ਦੇਖੋ, ਪਿੱਛੇ ਓਬਜੈਕਸ਼ਨ ਲਾਤਾ ਸੀ, ਜਦੋਂ ਹੁਣ ਵਿਰੋਧ ਹੋਣ ਲੱਗ ਗਿਆ, ਹੁਣ ਇਹਨਾਂ ਨੇ ਲਾਸਟ ਸਮਾਂ ਤੁਹਾਨੂੰ ਵੀ ਪਤਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ, ਕਿਉਂਕਿ ਅੱਜ ਹਰ ਵਰਗ ਦੁਖੀ ਹੈ ਇਹਨਾਂ ਤੋਂ, ਕਿਉਂਕਿ ਪਿੱਛੇ ਕਿਸਾਨਾਂ ਨਾਲ ਇਹਨਾਂ ਨੇ ਜੋ ਵਤੀਰਾ ਕਰਿਆ, ਕਿਸਾਨ ਵੀ ਦੁਖੀ ਹੈ ਤੇ ਕਾਰੋਬਾਰੀ ਵੀ ਦੁਖੀ ਹੈ। ਮਤਲਬ ਇਹਨਾਂ ਦੇ ਬੇਵਸ ਹੋ ਗਿਆ ਕੰਮ ਤੇ ਹੁਣ ਇਹ ਮਤਲਬ ਜੁਮਲੇ ਵਾਲੇ ਪਾਸੇ ਨੂੰ ਤੁਰ ਪਈ ਵੀ ਆਪਾਂ ਕਿਵੇਂ ਕਰਕੇ ਲੋਕਾਂ ਨੂੰ ਆਪਣੇ ਵੱਲ ਤੋਰੀਏ।
ਤੇ ਹੁਣ ਆਮ ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ ਆ, ਕਿੱਦਾਂ ਨਤੀਜੇ ਦੇਖਣ ਨੂੰ ਮਿਲਣਗੇ ਤੁਹਾਡੇ ਹਿਸਾਬ ਦੇ ਨਾਲ?
ਦੇਖੋ ਜੀ, ਕਾਂਗਰਸ ਪਾਰਟੀ ਪੂਰੀ ਮਜ਼ਬੂਤ ਹੈ, ਇਕੱਠੀ ਹੋ ਕੇ ਲੜੇਗੀ, ਇਕਜੁੱਟਤਾ ਨਾਲ ਲੜੇਗੀ ਤੇ ਲੋਕ ਹਿੱਤ 'ਚ ਖੜੇ ਹੈ। ਤੇ ਕੁਝ ਮੀਟਿੰਗਾਂ ਦਾ ਦੌਰ ਜਾਰੀ ਹੈ ਹੁਣ ਸਾਡਾ, ਅੱਗੇ ਕੁਝ ਖਾਸ ਮੀਟਿੰਗਾਂ ਵੀ ਹੋਣਗੀਆਂ। ਜੋ ਪਾਰਟੀ ਸਾਡੀ ਡਿਊਟੀ ਲਾਊਗੀ, ਅਸੀਂ ਤਨਦੇਹੀ ਨਾਲ ਨਿਭਾਵਾਂਗੇ।
ਤੇ ਤੁਹਾਨੂੰ ਲੱਗਦਾ ਕਿ ਜਿਹੜਾ ਆਪਸੀ ਕਲੇਸ਼ ਕਾਂਗਰਸ ਦਾ ਚੱਲ ਰਿਹਾ, ਖਤਮ ਹੋ ਜਾਏਗਾ?
ਹਾਂ, ਅਸੀਂ ਬੇਨਤੀ ਕਰਦੇ ਹਾਂ ਵੀ ਇਕਜੁੱਟਤਾ ਨਾਲ ਲੜਨ ਦੀ ਲੋੜ ਹੈ, ਲੋਕ ਹਿੱਤ 'ਚ ਲੜਨ ਦੀ ਲੋੜ ਹੈ, ਨਾ ਕਿ ਆਪਾਂ ਨੂੰ ਆਪਸੀ ਲੜਾਈ ਦੀ ਲੋੜ ਹੈ। ਆਪਾਂ ਲੋਕ ਹਿੱਤ 'ਚ ਕੰਮ ਕਰੀਏ, ਗਰਾਊਂਡ ਤੇ ਕੰਮ ਕਰੀਏ, ਨਾ ਕਿ ਆਪਣੇ ਪਰਿਵਾਰਾਂ ਲਈ ਲੜੀਏ। ਕਿਉਂਕਿ ਪਿਛਲੇ ਸਮਿਆਂ 'ਚੋਂ ਕੀ ਹੋਇਆ, ਕੁਛ ਐਸੇ ਇਨਸਾਨ ਸਨ ਜਿਨ੍ਹਾਂ ਨੇ ਪਹਿਲਾਂ ਤਾਂ ਕਾਂਗਰਸ ਦੀ ਟਿਕਟ ਤੋਂ ਰੋਟੀਆਂ ਸੇਕੀਆਂ, ਫਿਰ ਛੱਡ ਕੇ ਭੱਜ ਗਏ, ਫਿਰ ਕਾਂਗਰਸ ਪਾਰਟੀ ਨੂੰ ਮਾੜਾ ਕਹਿਣ ਲੱਗ ਗਏ। ਉਹਨਾਂ ਜਦੋਂ ਉਧਰ ਮੂੰਹ ਨਹੀਂ ਲਾਇਆ ਗਿਆ ਜਾਂ ਲੋਕਾਂ ਨੇ ਨਕਾਰ ਤੇ, ਫਿਰ ਉਹ ਦੁਬਾਰੇ ਘਰ ਵਾਪਸੀ ਕਰ ਗਏ। ਤੇ ਇਹ ਵੀ ਬਹੁਤ ਵੱਡੇ ਪੱਧਰ ਤੇ ਘਾਣ ਹੈ, ਜਿਹੜੇ ਲੀਡਰ ਕਾਂਗਰਸ ਪਾਰਟੀ ਨੂੰ ਛੱਡ ਕੇ ਗਏ ਤੇ ਉਹਨਾਂ ਨੂੰ ਮੂੰਹ ਨਾ ਲਾਇਆ ਜਾਵੇ। ਤੇ ਜਿਹੜੀ ਰਾਹੁਲ ਗਾਂਧੀ ਜੀ ਦੀ ਸੋਚ ਹੈ, ਅੱਜ ਬਹੁਤ ਵਧੀਆ ਸੋਚ ਹੈ ਵੀ ਥੱਲੋਂ ਕੰਮਕਾਰ ਦੇਖ ਕੇ, ਉਹਨਾਂ ਨੇ ਤਾਂ ਇਹ ਵੀ ਕਿਹਾ ਵੀ ਜਿਹੜੇ ਬਕਾਇਦਾ ਜ਼ਿਲ੍ਹੇ ਦੇ ਪ੍ਰਧਾਨ ਹੈ, ਬਲਾਕ ਦੇ ਪ੍ਰਧਾਨ ਹੈ, ਉਹਨਾਂ ਚੋਂ ਵੀ ਅਸੀਂ ਅੱਗੇ ਲੈ ਕੇ ਆਵਾਂਗੇ ਤੇ ਉਹਨਾਂ ਨੂੰ ਅਸੀਂ ਟਿਕਟਾਂ ਵੀ ਦਈਆਂ ਜਾਣਗੀਆਂ ਵਾ।